ਖਬਰ ਬਠਿੰਡਾ ਤੋਂ ਸਾਹਮਣੇ ਆਈ ਹੈ, ਜਿੱਥੇ ਸੀਆਈਡੀ ਵਿੰਗ ਦੇ ਵਿੱਚ ਤੈਨਾਤ ਇੱਕ DSP ਦੇ ਘਰੋਂ ਦੋ ਮਹਿਲਾਵਾਂ ਲੱਖਾਂ ਰੁਪਏ ਦੇ ਗਹਿਣੇ ਚੋਰੀ ਕਰਕੇ ਰਫੂ ਚੱਕਰ ਹੋ ਗਈਆਂ ਨੇ। ਜਾਣਕਾਰੀ ਮੁਤਾਬਕ ਉਕਤ ਮਹਿਲਾਵਾਂ ਘਰੇਲੂ ਨੌਕਰਾਣੀ ਬਣ ਕੇ ਘਰ ਦੇ ਵਿੱਚ ਆਉਂਦੀਆਂ ਨੇ ਤੇ ਗਹਿਣਿਆਂ ਤੇ ਹੀ ਹੱਥ ਸਾਫ਼ ਕਰ ਜਾਂਦੀਆਂ ਨੇ, ਜਿਸ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। DSP ਦੀ ਪਤਨੀ ਦੀ ਸ਼ਿਕਾਇਤ ਤੇ ਥਾਣਾ ਸਿਵਲ ਲਾਈਨ ਪੁਲਿਸ ਨੇ ਦੋ ਅਣਪਛਾਤੀਆਂ ਮਹਿਲਾਵਾਂ ਦੇ ਖਿਲਾਫ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹਦੀ ਪੁਸ਼ਟੀ ਕਰਦਿਆਂ ਹੋਇਆਂ ਐਸਪੀ ਸਿਟੀ ਨਰਿੰਦਰ ਸਿੰਘ ਨੇ ਦੱਸਿਆ ਹੈ ਕਿ DSP ਦੀ ਪਤਨੀ ਤਰਨਜੀਤ ਕੌਰ ਨੇ ਬਿਆਨ ਦਰਜ ਕਰਵਾਇਆ ਕਿ 18 ਸਤੰਬਰ ਨੂੰ ਦੋ ਮਹਿਲਾਵਾਂ ਘਰ ਦੇ ਵਿੱਚ ਆਈਆਂ। ਉਹਨਾਂ ਆਪਣੇ ਆਪ ਨੂੰ ਘਰੇਲੂ ਨੌਕਰਾਨੀ ਦੱਸ ਕੇ ਘਰ ਦੇ ਵਿੱਚ ਸਫਾਈ ਦਾ ਕੰਮ ਕਰਨ ਦੇ ਲਈ ਮੰਗ ਕੀਤੀ। ਪੀੜਤਾ ਦੇ ਮੁਤਾਬਕ ਇਸ ਦੌਰਾਨ ਉਕਤ ਮਹਿਲਾਵਾਂ ਨੇ ਉਸ ਨੂੰ ਆਪਣੀਆਂ ਗੱਲਾਂ ਦੇ ਵਿੱਚ ਫਸਾ ਲਿਆ ਤੇ ਘਰ ਦੇ ਵਿੱਚ ਸਫਾਈ ਦੇ ਬਹਾਨੇ ਸੋਨੇ ਚਾਂਦੀ ਦੇ ਗਹਿਣੇ, ਹੀਰੇ ਦਾ ਸੈੱਟ ਤੇ ਕੁਝ ਨਕਦੀ ਚੋਰੀ ਕਰਕੇ ਰਫੂ ਚੱਕਰ ਹੋ ਗਈਆਂ। ਚੋਰੀ ਦੇ ਸਮਾਨ ਦੀ ਕੀਮਤ 23 ਲੱਖ ਰੁਪਏ ਦੇ ਕਰੀਬ ਦੱਸੀ ਜਾ ਰਹੀ ਹੈ ਤੇ ਐਸਪੀ ਸਿਟੀ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਅਣਪਛਾਤੀਆਂ ਮਹਿਲਾਵਾਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਤੇ ਦੋਵੇਂ ਮਹਿਲਾਵਾਂ ਦੀ ਭਾਲ ਕੀਤੀ ਜਾ ਰਹੀ ਹੈ ਤੇ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਹਾਂ, ਇਹਦੇ ਵਿੱਚ ਸਾਡੇ ਕੋਲ ਇੱਕ ਇਨਫੋਰਮੇਸ਼ਨ ਮਿਲੀ ਸੀ, ਕੱਲ ਇੱਕ ਚੋਰੀ ਦਾ ਇਨਸੀਡੈਂਟ ਰਿਪੋਰਟ ਹੋਇਆ, ਜਿਹਦੇ ਵਿੱਚ ਦੋ ਲੇਡੀਜ਼ ਜਿਹੜੀਆਂ ਹੈਗੀਆਂ ਨੇ ਘਰ ਦੇ ਵਿੱਚ ਐਂਟਰ ਕਰਕੇ ਉਹਦੇ ਵਿੱਚ ਕੁਝ ਗਹਿਣੇ ਤੇ ਕੁਝ ਨਕਦੀ ਜਿਹੜੀ ਹੈਗੀ ਚੋਰੀ ਕਰਕੇ ਫਰਾਰ ਹੋ ਗਈਆਂ ਨੇ। ਇਸ ਸੰਬੰਧ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ। ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾ ਰਹੀ ਹੈ। ਜਲਦੀ ਹੀ ਉਹਨਾਂ ਦੀ ਪਛਾਣ ਕਰਕੇ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਇਹ ਵੀ ਦੱਸਿਆ ਵੀ ਪਰਿਵਾਰਕ ਮੈਂਬਰ ਕੋਈ ਪੁਲਿਸ ਮੁਲਾਜ਼ਮ ਵੀ ਹੋਵੇ।
ਜੀ, ਉਹ DSP ਸੀਆਈਡੀ ਜਿਹੜੀ ਹੈਗੀ ਹੈ ਯੂਨਿਟ ਬਠਿੰਡਾ ਦੇ ਵਿੱਚ ਤੈਨਾਤ।
ਜਿਹੜੀ ਉਹ ਲੇਡੀਜ਼ ਕੰਮ ਕਰ ਰਹੀ ਸੀ ਜਾਂ ਕੋਈ ਅਣਪਛਾਤੇ ਬਾਹਰੋਂ ਆਈ?
ਨਹੀਂ, ਅਣਪਛਾਤੀਆਂ ਲੇਡੀਜ਼ ਨੇ ਜਿਹੜੀ ਹੈਗੀਆਂ ਨੇ ਘਰਾਂ ਦੇ ਵਿੱਚ ਕੰਮ ਕਰਨ ਦਾ ਬਹਾਨਾ ਤੇ ਲੈ ਕੇ ਜਿਹੜਾ ਹੈਗਾ ਘਰ ਦੇ ਵਿੱਚ ਐਂਟਰ ਕਰਕੇ ਚੋਰੀ ਕਰਕੇ ਲੈ ਕੇ ਗਏ।
ਕੀ ਕੁਛ
ਉਹਦੇ ਵਿੱਚ ਕੁਝ ਗਹਿਣੇ ਨੇ, ਕੁਝ ਨਕਦੀ ਹੈ ਜਿਹੜੀ ਹੈਗੀ ਚੋਰੀ ਇਹਨਾਂ ਨੇ ਕੀਤੀ। ਸਾਡੀਆਂ ਟੀਮਾਂ ਇਸ ਚੀਜ਼ ਦੇ ਉੱਪਰ ਕੰਮ ਕਰ ਰਹੀਆਂ ਨੇ। ਸਾਡੀ ਪਹਿਲੀ ਕੋਸ਼ਿਸ਼ ਹੈਗੀ ਵੀ ਜਲਦੀ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਇਸ ਸੰਬੰਧ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਇਹਨਾਂ ਦੇ ਨਾਲ ਹੋਰ ਕੌਣ ਕੌਣ ਇਨਵੋਲਵ ਸੀ।